ਤਖਤ ਦੇ ਮਾਲਕ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਹਦੂਦੰਦਰ ਗੁਰੂ ਪਿਆਰੇ ਗੁਰਸਵਾਰੇ ਸਾ ਸੰਗਤ ਜੀ ਆਓ ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਇਸ ਦੇਹੀ ਦਾ ਲਾਹ ਲੈਂਦਿਆਂ ਪਾਵਨ ਚਰਨਾਂ ਦੇ ਵਿੱਚ ਜੋੜ ਕਰਕੇ ਸੁਵਾਸਾਂ ਨੂੰ ਸਫਲਾ ਕਰੀਏ ਕੋਈ ਵੀ ਰਸਨਾ ਵਾਂਝੇ ਰਹੇ ਗੱਜ ਕੇ ਆਖੋ ਜੀ ਵਾਹਿ ਗੁਰੂ ਜੀ ਕਾ ਕਲਸਾ ਵਾਹਿ ਗੁਰੂ ਜੀ ਕੀ ਫਤਿਹ ਸੋ ਆਪਾਂ ਕਲ ਦੇ ਦੀਵਾਨਾ ਵਿੱਚ ਸਰਬਣ ਕੀਤਾ ਹੈ ਕਿ ਧਰਮ ਹੇਤ ਸਾਕਾ ਜਿੰ ਕੀ ਆਸੀਸ ਦੀ ਆ ਪਰ ਸਿਰ ਨਾ ਦੀ ਆ ऐसे दीन दयाल सतगुरु ਤਾਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਨੇ ਤਿਲਕ ਜੰਜੂ ਦੀ ਖਾਤਰ ਆਪਣਾ ਜੋ ਬਲੀਦਾਨ ਦਿੱਤਾ ਆਪਣਾ ਸੀਸ ਦੇ ਦਿੱਤਾ ਧਰਮ ਦੇ ਹਿੱਤ ਹਾਹਾਕਾਰ ਉਸ ਚਾਂਦ ਨੇ ਚੌਂਕ ਦੇ ਵਿੱਚ ਮੱਚ ਗਈ ਕੋਈ ਵੇਲਾ ਸੀ ਕੋਈ ਸਮਾਂ ਸੀ ਆਨਜੋਮ ਕਿਉਂ ਕਹਿੰਦੇ ਸੀ ਕਿਉਂਕਿ ਜੋ ਰਵਾਰੇ ਸੀ ਰਾਜੇ ਸੀ ਰਾਣੀਆਂ ਸੀ ਇਹਨਾਂ ਦੇ ਜੋ ਰਾਜਪੁੱਤਰ ਹੁੰਦੇ ਸੀ ਪਟਰਾਣੀਆਂ ਹੁੰਦੀਆਂ ਸੀ ਸ਼ਾਮਾਂ ਦੇ ਵੇਲੇ ਇੱਥੇ ਦੀਵੇ ਲਗਾਏ ਜਾਣੇ ਬत्तियां ਲਗਾਈਆਂ ਜਾਣੀਆਂ ਤੇ ਚੌਂਕ ਨੂੰ ਚਮਕਾਇਆ ਜਾਂਦਾ ਤਾਂ ਇੱਥੇ ਦੀਵਿਆਂ ਦੀ ਚਾਨਣੀ ਦੇ ਨਾਲ ਨੂੰ ਚਾਂਦ ਨੇ ਚੌਂਕਿਆ ਜਾਂਦਾ ਸੀ ਪਰ ਉਹ ਚਾਂਦ ਨੇ ਚੌਂਕ ਜਦੋਂ ਤੇ ਕਰਦੀਵੇ जग ਦੇ ਚਾਨਣੀ ਰਹਿੰਦੀ ਬਾਦ ਵਿੱਚ ਹਨੇਰਾ ਹੁੰਦਾ ਕੁਝ ਪਾਲ ਕੁਝ ਘੰਟੇ ਉਹ ਦੀਵੇ जगਦੇ ਜਦੋਂ ਬੱਤੀ ਉਹ ਤੇਲ ਮੱਚ ਜਾਂਦਾ ਉਹ ਬੁੱਝ ਜਾਂਦੇ ਪਰ ਸਤਿਗੁਰੂ ਪਿਤਾ ਧੰਗੁਰੂ ਤਿਗ ਬਹਾਦਰ ਮਹਾਰਾਜ ਜੀ ਨੇ ਐਸੀ ਮਿਸ਼ਾਲ ਐਸਾ ਦੀਵਾ ਸ਼ਹਦ ਦਾ ਲਾਇਆ ਜੋ ਅੱਜ ਤੱਕ ਬੁਝੇ ਉਹਨਾਂ ਦੇ ਜੋ ਉੱਥੇ ਸ਼ਹੀਦਾਂ ਦੀਆਂ ਜੋਤਾਂ ਜਗ ਰਹੀਆਂ ਨੇ ਉਹਨਾਂ ਦੇ ਨਾਂ ਤੇ ਅਜੋ ਦਿੱਲੀ ਚਾਂਦਨੀ ਚੌਕ ਉਹ ਮਸ਼ਹੂਰ ਹੈ ਉਹ ਰਜਵਾੜਿਆਂ ਦੇ ਦੀਵੇ ਲਾਇਆ ਤਾਂ ਬੁੱਝ ਗਏ ਪਰ ਜੋ ਪਿਤਾ ਜੀ ਨੇ ਸ਼ਹਾਦਤ ਦਾ ਉੱਤੇ ਬੂਟਾ ਲਾਇਆ ਸ਼ਹਾਦਤ ਦਾ ਜੋ ਇਹ ਦੀਵਾ ਲਾਇਆ ਉਹ ਸੰਸਾਰ ਦੇ ਰਹਿੰਦੇ ਸਮੇਂ ਤੱਕ ਉਹ ਹਮੇਸ਼ਾ ਜਗਦਾ ਰਹੇਗਾ ਤਾਂ ਐਸੇ ਦਿਨ ਦੇ ਆ ਸਤਿਗੁਰੂ ਪਿਤਾ ਜੀ ਨੇ ਜੋ ਬਲੀਦਾਨ ਦਿੱਤਾ ਨਾ ਸ਼ਹਾਦਤ ਦਾ ਜਾਨ ਪੀ ਗਏ ਤਾਂ ਆਪਾਂ ਸਰਬਣ ਕੀਤਾ ਕਿ ਤਨ ਬਾਬਾ ਜੈਤਾ ਜੀ ਜੋ ਬਾਅਦ ਵਿੱਚ ਆ ਕੇ ਬਾਬਾ ਜੀਵਨ ਸਿੰਘ ਜੀ ਅਖਵਾਏ ਜਿਨ੍ਹਾਂ ਨੂੰ ਸਤਿਗੁਰ ਪਿਤਾ ਨੇ ਰੰਗਰੇਟਾ ਗੁਰੂ ਦਾ ਬੇਟਾ ਕਹਿ ਕੇ ਕਲਗਨਦਰ ਪਿਤਾ ਜੀ ਨੇ ਆਪਣੇ ਸੀਨੇ ਨਾਲ ਲਾਉਣਾ ਕੀਤਾ ਹੈ ਉਹ ਸਤਿਗੁਰ ਪਿਤਾ ਜੀ ਦਾ ਪਾਵਨ ਸਿਰ ਉਠਾ ਕਰਕੇ ਕੱਪੜੇ ਚ ਲਵੇਟ ਕਰਕੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਪਹੁੰਚਦੇ ਹੈ ਉੱਥੇ ਸਿੱਖਾਂ ਨੇ ਜੋ ਲੱਖੀ ਸ਼ਾ ਕਰਕੇ ਨਾ ਆਉਂਦਾ ਇਤਿਹਾਸ ਦੇ ਵਿੱਚ ਉਹਨਾਂ ਨੇ ਰੂਹ ਦੇ ਗੱਡੇ ਵਿੱਚ ਸਤਿਪਤ ਗੁਰੂ ਪਿਤਾ ਜੀ ਦਾ ਪਾਵਨ ਜੋ ਧਾੜਾ ਉਹ ਰੱਖਣਾ ਕੀਤਾ ਆਪਣੇ ਘਰ ਵਿੱਚ ਰੁਜਾ ਕੇ ਆਪਣੇ ਘਰ ਨੂੰ ਹੀ ਅੱਗ ਲਗਾ ਦਿੱਤਾ ਸਤਿਗੁਰੂ ਪਿਤਾ ਜੀ ਦੇ ਪਾਵਨ ਧੜ ਦਾ ਅੰਤਮ ਸੰਸਕਾਰ ਕਰ ਦਿੱਤਾ ਜਿੱਥੇ ਅੱਜ ਰਕਾਬ ਗੰਜ ਗੁਰਦੁਆਰਾ ਸੁਭਾਏ ਬਾਹਣ ਹੈ ਜੋ ਰਾਸ਼ਟਰਪਤੀ ਭਵੰਦੇ ਪਾਸ ਹੈ ਦਿੱਲੀ ਦੇ ਕੋਲ ਹੈ ਇਸੇ ਹੀ ਗੁਰਦੁਆਰੇ ਦੀ ਬਾਹਰਲੀ ਦੀਵਾਰ ਨੂੰ ਜਦ ਸਰਕਾਰ ਨੇ ਢਾਇਆ ਜੀ ਤਾਂ ਸਿੱਖਾਂ ਦੇ ਵਿੱਚ ਆਪਣੇ ਧਰਮ ਸਥਾਨ ਦੀ ਸੰਭਾਲਣ ਦਾ ਖਿਆਲ ਇਤਨੇ ਜ਼ੋਰ ਨਾਲ ਉੱਠਿਆ ਕਿ ਜਿਸ ਦਾ ਸਟਾ ਮੌਜੂਦਾ ਗੁਰਦੁਆਰਾ ਫਿਰ ਜੋ ਸੁਧਾਰ ਲਹਿਰ ਚੱਲੀ ਸੀ ਉਹ ਪ੍ਰਗਟ ਹੋਈ ਜਿਸ ਨੇ ਫਿਰ ਗੁਰੂ ਦੇ ਪਿਆਰੇ ਖਾਲਸਾ ਜੀ ਨੂੰ ਮੁੜ ਉਹਨਾਂ ਸਾਰੀਆਂ ਕੁਰਬਾਨੀਆਂ ਦੀ ਕਸਵੱਟੀ ਉੱਤੇ ਪੂਰਾ ਉਤਰਿਆ ਜਿਹੜੀਆਂ ਇਹ ਵੀਰ ਕਾਮਾ ਆਪਣੇ ਖੂਨ ਦੇ ਅੰਦਰ ਆਪਣੇ ਬਜ਼ੁਰਗਾਂ ਤੋਂ ਮਿਰਸੇ ਵਿੱਚ ਲੈ ਚੁੱਕੀਆਂ ਨੇ ਵਾਸੇ ਉਹੀ ਸਤਿਗੁਰੂ ਪਿਤਾ ਜੀ ਸੰਮਤ 1732 1675 ਈਸਵੀ ਦਿੱਲੀ ਦੇ ਵਿੱਚ ਦੁਖੀਆਂ ਦਾ ਦਰਦ ਦੂਰ ਕਰਦਿਆਂ ਸ਼ਹਾਦਤ ਨੂੰ ਪ੍ਰਾਪਤ ਹੋਏ ਆਪ ਨੂੰ ਸਤਿਗੁਰੂ ਪਿਤਾ ਜੀ ਨੂੰ ਹਿੰਦੂ ਦੀ ਚਾਦਰ ਦੇ ਨਾਲ ਸਤਿਕਾਰ ਹੈ ਤੇ ਇੱਕ ਬਹਾਦਰ ਹਿੰਦੂ ਦੀ ਚਾਦਰ ਚਾਦਰ ਬਣ ਕੇ ਜਿਵੇਂ ਉਹ ਸਾਰੇ ਪਦਾਰਥ ਨੂੰ ਟਕਿਆ ਜਾਂਦਾ ਉਸੇ ਤਰ੍ਹਾਂ ਪਿਤਾ ਜੀ ਨੇ ਚਾਦਰ ਬਣ ਕੇ Hindu ਧਰਮ ਨੂੰ ਬਚਾ ਲਿਆ ਉਹਨੂੰ ਢੱਕ ਲਿਆ ਉਹਦੀ ਪਤ ਨੂੰ ਬਚਾ ਲਿਆ ਯਾਦ ਕੀਤਾ ਜਾਂਦਾ ਹੈ ਤਾਂ ਉਸ ਤੋਂ ਉਪਰੰਤ ਬਾਬਾ ਜੈਤਾ ਜੀ ਆਹੇ ਮਗਾਏ ਹੁੰਦੇ ਹੋਏ ਬਜਦੇ ਬਚਾਉਂਦੇ ਪਾਵਨ ਸੀਸ ਕਲਗਨਰ ਪੇਤਾ ਬਾਲ ਗੁਰੂ ਹਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਵਨ ਹਦੂਦ ਅੰਦਰ ਜਾ ਕੇ ਸ਼੍ਰੀ ਨਨਦਪੁਰ ਸਾਹਿਬ ਪਹੁੰਚ ਗਏ ਭੇਟ ਕਰਦੇ ਆਏ ਏ 1700 ਤੇ 33ਵੀਂ ਸੰਮਤ 1676 ਈਸਵੀ ਦੇ ਵਿੱਚ ਆਪ ਨੇ ਨੌਵੀਂ ਪਾਤਸ਼ਾਹੀ ਦੀ ਆਗਿਆ ਅਨੁਸਾਰ ਮਹਾਰਾਜ ਬਾਲ ਗੁਰੂ ਗੋਬਿੰਦ ਰਾਏ ਨੂੰ ਗੱਦੀ ਤੇ ਬਿਰਾਜਮਾਨ ਕੀਤਾ। ਪਾਲਕੀ ਵਿੱਚ ਸਜਾ ਕਰਕੇ ਨਾ ਪਾਵਨ ਸੇਸ ਨੂੰ ਬਾਲ ਗੋਬਿੰਦ ਰਾਏ ਅਸਾਰੀ ਸੰਗਤਨ ਦਰਸ਼ਨ ਕਰਾਏ ਔਰ ਪਾਵਨ ਸੇਸਤਾ ਉੱਥੇ ਫਿਰ ਸੰਸਕਾਰ ਕੀਤਾ। ਪੱਲ ਵੀ ਗੱਲ ਕੀਤੀ ਸੀ ਵੀ ਇੱਕੋ ਗੁਰੂ ਐਸਾ ਹੋਇਆ ਜਿਨ੍ਹਾਂ ਦਾ ਸਸਕਾਰ ਦੋ ਥਾਵਾਂ ਤੇ ਸੀਸ ਦਾ ਸ਼੍ਰੀ ਨੰਦਪੁਰ ਸਾਹਿਬ ਔਰ ਪਾਵਨ ਢੜ ਦਾ ਗੁਰਦੁਆਰਾ ਰਕਾਬਗੰਜ ਦਿੱਲੀ ਵਿਖੇ ਤੋ ਉਪਰੰਤ ਸਤਿਗੁਰੂ ਪਿਤਾ ਜੀ ਦੀ ਜੋ ਬਾਣੀ ਹੈ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਮਹੱਲਾ 9ਵਾਂ ਕਰਕੇ ਪ੍ਰਸਿੱਧ ਹੈ ਭੋਗ ਵਾਲੇ ਸਲੋਕ ਹੈ ਜੋ ਸਤਿਗੁਰੂ ਪਿਤਾ ਜੀ ਦੇ ਨੇ 57 ਸਾਲ ਲੋਕ ਜੋ ਆਪਾਂ ਕਰਦੇ ਹਾਂ 11 ਸਾਲ ਪਿਤਾ ਜੀ ਨੇ ਗੁਰਿਆਈ ਕੀਤੀ ਔਰ ਆ ਬੜੇ ਬੈਰਾਗੀ ਤਿਆਗੀ ਸਨ ਔਰ ਆਪਣੀ ਬਾਣੀ ਵੀ ਇਹਨਾਂ ਨੇ ਬੈਰਾਗ ਦੇ ਵਿੱਚ ਰਚੀ ਉਹ ਸਤਿਗੁਰੂ ਪਿਤਾ ਜੀ ਦਾ ਜੋ ਰਾਗ ਗੌੜੀ ਆਸਾ ਦੇਵ ਗੰਧਾਰੀ ਬਿਹਾਗੜਾ ਸੋਟਨਾਸਰੀ ਜੈ ਸ੍ਰੀ ਟੋਡੀ ਤਲੰਗ ਮਿਲਾਵਲ ਰਾਮ ਕਲੀ ਮਾਰੂ ਬਸੰਤ ਸਾਰੰਗ ਜੈ ਜੈ ਬੰਤੀ ਔਰ ਜੋ ਆਖੀਰ ਦੇ ਉੱਤੇ 57 ਸ਼ਲੋਕ ਨੇ ਮਹੱਲਾ ਨਵਾਂ ਉਹ ਪਾਵਨ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਵਿੱਚ ਮਹਾਰਾਜ ਦੀ ਦਰਜ ਹੈ ਮੰਗ ਜੋ ਪੰਚਮ ਪਾਸ਼ਾ ਧੰਨ ਗੁਰੂ ਗੋ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਪਾਵਨ ਬੀੜ ਰਚੀ ਸੀ ਉਹ ਚ ਪੰਜ ਗੁਰੂ ਸਹਿਬਾਨਾਂ ਦੀ ਬਾਣੀ ਸੀ ਅਗਤਾ ਪਾਟਾਂ ਦੀ ਬਾਣੀ ਜੋ ਕਲਗਨਦਰ ਪਿਤਾ ਜੀ ਨੇ ਆਦਿ ਗ੍ਰੰਥ ਨੂੰ ਗੁਰਤਾ ਗੱਦੀ ਦੇਣੀ ਕੀਤੀ ਨਾ ਉਹਦੇ ਨੌਵੇਂ ਪਾਸ਼ੇ ਸਲੋਕ ਵਿੱਚ ਦਰਜ ਕੀਤੀ ਬਾਣੀ ਦਰਜ ਕੀਤੀ ਤਾਂ ਪਛੇਆਂ ਗੁਰੂਆਂ ਦੀ ਬਾਣੀ ਹੋਈ ਪਹਿਲਾਂ 974 ਅੰਗ ਸੀਗੇ ਮਹਾਰਾਜ ਦੀ ਬੀੜ ਦੇ ਜੋ ਸੰਪੂਰਨਤਾ ਗੁਰੂ ਗੋਬਿੰਦ ਸਿੰਘ ਪਿਤਾ ਜੀ ਨੇ ਕਰਾਈ ਉਹਦੇ ਹੁਣ ਤੱਕ ਉਹ ਜੋ ਆਪਾਂ ਮਹਾਰਾਜ ਰੂਪ ਦੇ ਦਰਸ਼ਨ ਕਰਦੇ ਹਾਂ 1430 ਅੰਗ ਤੀ ਰਾਗ ਪਹਿਲਾਂ ਤੀ ਰਾਗ ਸੀ ਸੰਪੂਰਨਤਾ ਦੇਖ ਕੇ ਸਤਿਗੁਰੂ ਪਿਤਾ ਜੀ ਹਜੂਰ ਸਾਹਿਬ ਜਾ ਕੇ ਫਿਰ ਮੱਥਾ ਟੇਕ ਕੇ ਗੁਰਤਾ ਗੱਦੀ ਦੇਣਾ ਕੀਤਾ ਹੈ ਤਾਂ ਜਦੋਂ ਇਹ ਸੀਸ ਲੈ ਕੇ ਮਹਾਰਾਜ ਦੇ ਪਾਸ ਆਉਂਦੇ ਹੈ ਤੇ ਕਲਨਰ ਪਿਤਾ ਨੇ ਬਾਲ ਵਸਤਾ ਚ ਪੁੱਛਣਾ ਕੀਤਾ ਕਿ ਭਾਈ ਜੈਤੇ ਕੰਠ ਲਾ ਕੇ ਅੰਗਰੇਟਾ ਗੁਰੂ ਕਾ ਬੇਟਾ ਕਹਿ ਕੇ ਨਵਾਜਿਆ ਤੇ ਪੁੱਛਣਾ ਕੀਤਾ ਕਿ ਤੂੰ ਸੀਸ ਲੈ ਕੇ ਆਇਆ ਓਥੇ ਤੈਨੂੰ ਕੋਈ ਹੋਰ ਆਪਣਾ ਸਿੱਖ ਨਹੀਂ ਨਿਕਜਦਾ ਕੋਈ ਸਿੰਘ ਨਹੀਂ ਨਜ਼ਰ ਆਏ ਤਾਂ ਉਹ ਕਹਿਣ ਲੱਗੇ ਮਹਾਰਾਜ ਸਿੱਖ ਤਾਂ ਕੋਈ ਹੋਊਗਾ ਸਿੱਖ ਤਾਂ ਬਥੇਰੇ ਹੋਣਗੇ ਪਰ ਮਹਾਰਾਜ ਵੇਸ਼ ਪੂਸ਼ਾ ਕਰਕੇ ਕਿਸੇ ਦਾ ਕੋਈ ਪਤਾ ਨਹੀਂ ਲੱਗ ਕੋਈ ਸਿਆਣ ਨਹੀਂ ਆਏ ਕੌਣ ਸਿੱਖ ਹੈ ਕੌਣ ਹਫੜਾ ਦਫੜੀ ਮੱਚ ਗਈ ਤੇ ਇਹ ਹਫੜਾ ਦਫੜੀ ਦਾ ਹੀ ਮੈਂ ਲਾਭ ਠਾ ਕੇ ਪੰਦਾ ਜੀ ਦਾ ਸੀਸ ਲੈ ਕੇ ਉਹ ਤੋਂ ਹੀ ਪਰਸੋਂ ਗੰਦ ਬਾਲ ਗਗਨ ਰਾਏ ਨੇ ਖਾਦਿ ਕਿ ਮੈਂ ਐਸਾ ਖਾਲਸਾ ਐਸਾ ਸਿੱਖ ਸਾਜਾਂਗਾ ਜੋ ਲੱਖਾਂ ਕਰੋੜਾਂ ਦੇ ਵਿੱਚ ਖੜਾ ਇਕੱਲਾ ਪਛਾਣਿਆ ਜਾਏਗਾ ਉਹ ਦਰਸ਼ਨ ਹੋਣਗੇ ਤੇ ਅੱਜ ਆਪਾਂ ਜਾਣਦੇ ਆ ਜਿੱਥੇ ਵੀ ਸਿੰਘ ਖੜਾ ਹੋਵੇ ਉਹਦੀ ਸ਼ਾਨ ਦੂਰ ਹੋ ਜਾਂਦੀ ਕਿਉਂਕਿ ਖੁੱਲਾ ਦਾੜਾ ਪ੍ਰਕਾਸ਼ ਛੇਸ਼ ਤੇ ਦਸਤਾਰ ਔਰ ਸਿਰ ਸਾਹਬ ਉੱਪਰ ਦੀ ਜੋ ਮਹਾਰਾਜ ਨੇ ਸਾਨੂੰ ਪੰਜ ਕਕਾਰਾਂ ਦੀ ਵਰਤੀ ਬਹੁਸ਼ਿਸ਼ ਕੀਤੀ ਹੈ ਸੋ ਉਥੋਂ ਸਿਆਣਾ ਜਾਂਦਾ ਵੀ ਇਹ ਕਲਗਨ ਪਿਤਾ ਜੀ ਸਿੱਖ ਨੇ ਤਾਂ ਐਸੀ ਵੱਡੀ ਦਿਆਲਤਾ ਕਿਰਪਾਲਤਾ ਪਿਤਾ ਜੀ ਨੇ ਕੀਤੀ ਸ਼ਹਾਦਤ ਦਾ ਜਾਮ ਪੀ ਕੇ ਦੂਜੇ ਦੇ ਧਰਮ ਨੂੰ ਬਚਾਉਣਾ ਕੀਤਾ ਹਿੰਦੀ ਚਾਦਰ ਬਣ ਕੇ ਉਹਨਾਂ ਦੇ ਜਾਂਦੇ ਰੇ ਧਰਮ ਨੂੰ ਬਚਾ ਕੇ ਉਹਨਾਂ ਨੂੰ ਸੁੱਖ ਦਾ ਸਨੇਹ ਦਿੱਤਾ ਆਪ ਤਾਂ ਸੰਸਾਰ ਤੋਂ ਚਲੇ ਗਏ ਸਰੀਰ ਕਰਕੇ ਪਰ ਉਹਨਾਂ ਦੀ ਪਤ ਨੂੰ ਢੱਕ ਗਏ ਜਿਹੜੇ ਅੱਜ ਕੱਲ੍ਹ ਸੰਸਾਰੀ ਐ ਨਾ ਜੋ ਸਿਆਣੇ ਸੂਝਵਾਨ ਹਿੰਦੂ ਬੀਰ ਨੇ ਉਹ ਤਾਂ ਗੁਰੂ ਦਿਗਬਹਾਦਰ ਦੀ ਸਲਾਨੀ ਜਾਦ ਨੂੰ ਯਾਦ ਕਰਦੇ ਔਰ ਨਮਸਕਾਰਾਂ ਕਰਦੇ ਜਿਹੜੇ ਕਟੜਤਾ ਵਿੱਚ ਪਏਗੇ ਉਹ ਕਿੰਤੂ ਪ੍ਰੰਤੂ ਕਰੀ ਜਾਂਦੇ ਆ ਉਹਨਾਂ ਨੂੰ ਕਰ ਲੈਣ ਦੇ ਉਹਨਾਂ ਦੀ ਡਿਊਟੀ ਸਤਗੁਰ ਨੇ ਲਾਏ ਆਪਾਂ ਉਹਨਾਂ ਨਾਲ ਝਗੜ ਕੇ ਨਿੰਦਿਆ ਦੇ ਪਾਤਰ ਨਹੀਂ ਬਣਨਾ ਜਿੱਥੇ ਸ੍ਰਿਸ਼ਟੀ ਕਾਇਨਾਤ ਤਨ ਗੁਰੂ ਤੇਗ ਬਹਾਦਰ ਮਹਾਰਾਜ ਪਿਤਾ ਜੀ ਸਲਾਣੀ ਯਾਦ ਨੂੰ ਯਾਦ ਕਰਕੇ ਗਾ ਰਹੀ ਹੈ ਔਰ ਉਹਨਾਂ ਦੇ ਗੁਣਾਂ ਨੂੰ ਵਿਚਾਰ ਕਰ ਲਈ ਹੈ ਸ਼ੁਕਰਾਨਾ ਕਰ ਰਹੀ ਹੈ ਆਓ ਆਪਾਂ ਵੀ 2 ਮਿੰਟ ਬੈਠ ਕੇ ਸਤਗੁਰ ਪਿਤਾ ਦੇ ਪਾਵਨ ਚਰਨਾਂ 'ਚ ਹਾਜ਼ਰੀ ਲਵਾਈਏ ਸਾਰੀ ਸੰਗਤ ਗੱਜ ਕੇ ਆਖੋ ਤੇਕ ਬਹਾਦਰ ਸਿਮਰਿਐ ਗੁਰ ਤੇਕ ਬਹਾਦਰ ਸਿਮਰਿਐ ਗੁਰ ਤੇਕ ਬਹਾਦਰ ਸਿਮਰਿਐ ਗੁਰ ਤੇਕ ਬਹਾਦਰ ਸਿਮਰਿਐ ਕਰਨ ਔਨ ਧਿਆਵੈ ਥਾਇ ਕਰਨੋਂ ਨਦ ਆਵੈ ਧਾਏ ਤੇਕ ਬਹਾਦਰ ਸਿਮਰਿਐ ਗੁਰ ਤੇਕ ਬਹਾਦਰ ਸਿਮਰਿਐ ਗੁਰ ਤੇਕ ਬਹਾਦਰ ਸਿਮਰਿਐ ਗੁਰ ਤੇਕ ਬਹਾਦਰ ਸਿਮਰਿਐ ਕਰਨੋਂ ਨਤ ਆਵੈ ਥਾਏ ਕਰਨੋਂ ਨਤ ਆਵੈ ਥਾਏ ਗੁਰੂ ਤੇਗ ਬਹਾਦਰ ਸਿਮਰਿਐ ਗੁਰੂ ਤੇਗ ਬਹਾਦਰ ਸਿਮਰਿਐ ਤਨ ਗੁਰੂ ਤੇਗ ਬਹਾਦਰ ਤਨ ਸ੍ਰੀ ਗੁਰੂ ਤੇਗ ਬਹਾਦਰ ਤਨ ਸ੍ਰੀ ਗੁਰੂ ਤੇਗ ਬਹਾਦਰ ਧੰਨ ਸ੍ਰੀ ਗੁਰੂ ਤੇਗ ਬਹਾਦਰ ਧੰਨ ਸ੍ਰੀ ਗੁਰੂ ਤੇਗ ਬਹਾਦਰ ਤੇਗ ਬਹਾਦਰ ਸਿਮਰਿਐ ਘਰ ਨਉ ਨਿਦਿਆਵੈ ਧਾਈ ਘਰ ਨਉ ਨਿਦਿਆਵੈ ਧਾਈ ਸਾਤ ਗੁਰੂ ਪਿਤਾ ਜੀ ਐਸੀ ਵੰਸ਼ ਐਸੀ ਕਿਰਪਾਲਤਾ ਐਸੀ ਦਇਆਲਤਾ ਦਿੱਤੀ ਹੈ ਇਹ ਪਾਏ ਜੋ ਧਾਨੂ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸਿਮਰੇਗਾ ਉਹਦੇ ਗ੍ਰਹਿ ਵਿਖੇ ਨਾਓ ਨਦੀਆਂ ਦਾ ਪ੍ਰਕਾਸ਼ ਹੋਵੇ ਕਿਤੇ ਵੀ ਕਿਸੇ ਪਦਾਰਥ ਦੀ ਕਮੀ ਨਹੀਂ ਰਹੇਗੀ ਤੈ ਸੰਸਾਰ ਦੇ ਲੋਕੋ ਭਰਮਣ ਕਰਨਾ ਛੱਡ ਦਿਓ ਸੰਸਾਰ ਦੇ ਵਿੱਚ ਵਿਚਰਨਾ ਛੱਡ ਦਿਓ ਇਹ ਭਰਮ ਬੁਲੇਖੇ ਦੂਰ ਕਰ ਦਿਓ ਕਿਤੇ ਤੁਹਾਨੂੰ ਕੋਈ ਖੈਰ ਮਿਲੇ ਜੇ ਮਿਲਣਾ ਹੈ ਤੋ ਜੋ ਸਮੇ ਦਾ ਗੁਰੂ ਹੈ ਮੌਜੂਦਾ ਗੁਰੂ ਹੈ ਕਿਉਂਕਿ ਜੋ ਸਮੇ ਦਾ ਪ੍ਰਬੰਧ ਹੁੰਦਾ ਨਾ ਸਮੇ ਦਾ ਸਰਪੰਚ ਸੀ ਹੈ ਮੈਂ ਉਹਦੀ ਚੱਲਣੀ ਤੇ ਸਮੇ ਦਾ ਹੁਣ ਪੈਰਾ ਗੁਰੂ ਨਾਨਕ ਦੀ ਗੱਦੀ ਦਾ ਹੈ ਤੇ ਸਤਿਗੁਰੂ ਨਾਨਕ ਮਹਾਰਾਜ ਦੇ ਦਰ ਤੋਂ ਮੰਗੀਏ ਜੋ ਮੌਜੂਦਾ ਪ੍ਰਬੰਧ ਚਲਾ ਰਹੇ ਸੰਸਾਰ ਦਾ ਤੇ ਧੰਨ ਗੁਰੂ ਤੇ ਬਹਾਦਰ ਮਹਾਰਾਜ ਦੇ ਨਾਂ ਦੇ ਵਿੱਚ ਸਤਿਗੁਰ ਨੇ ਇੰਨੀ ਬਰਕਤ ਦਿੱਤੀ ਹੈ ਕਿ ਜੋ ਗੁਰੂ ਤਿਗ ਬਹਾਦਰ ਨੂੰ ਸਿਮਰਦਾ ਹੈ ਮਾਰ ਕਹਿੰਦੇ ਨਾਉ ਨਿੱਧੀਆਂ ਦਾ ਪ੍ਰਕਾਸ਼ ਹੁੰਦਾ ਹੈ ਉਹਦੇ ਘਰੇ ਕਿਸੇ ਪਦਾਰਥ ਦੀ ਕਮੀ ਨਹੀਂ ਰਹਿੰਦੀ ਇਸ ਕਰਕੇ ਜੇ ਸੁੱਖਾਂ ਨੂੰ ਲੋੜਦੇ ਆਂ ਪਦਾਰਥਨ ਲੋੜਦੇ ਆਂ ਨਾ ਤਾਂ ਮਹਾਰਾਜ ਦਾ ਬਾਣੀ ਦੇ ਵਿੱਚ ਹੁਕਮ ਕੀਤਾ ਹੈ ਨਾ ਪੰਚਮ ਪਾਸ਼ਾ ਨੇ ਕਿ ਤੇ ਚਿਰ ਮੂੜ ਨਾ ਥੜੀਂਦੋ ਜੇ ਚਿਰ ਆਪ ਕਰਪਾਲ ਸ਼ਬਦ ਫਟ ਬਾਬਾ ਨਾਨਕਾ ਖਾਏ ਖਰਚ ਤਨ ਮਾਲ ਮਹਾਰਾਜ ਨਿਰੰਕਾਰ ਦਾ ਨਾਮ ਜਪ ਗੁਰੂ ਤੇ ਬਾਤ ਨੂੰ ਸਿਮਰ ਦੇਖ ਪਰ ਨਾਉ ਨਿਤੀਆਂ 18 ਸਿੱਧੀਆਂ ਤੇਰੇ ਗ੍ਰਹਿ ਕਿਵੇਂ ਪਰਵੇਸ਼ ਕਰਨੇ ਆ ਸਾਰਾ ਸੰਸਾਰ ਜਪਦਾ ਤੁਸੀਂ ਵੀ ਅੰਮ੍ਰਿਤ ਵੇਲੇ ਜਾ ਕੇ ਦੋ ਕਟੀਆਂ ਕੱਢ ਕੇ ਦੋ ਮਿੰਟ ਨਰੰਕਾਰ ਪ੍ਰਤਾ ਦਾ ਨਾਮ ਜਪਿਆ ਕਰੋ ਜਪਦਿਆ ਕਰੋ ਗੁਰੂ ਤੇ ਇਕ ਬਹਾਦਰ ਸਿਮਰਿਆ ਗੁਰੂ ਤੇ ਇਕ ਬਹਾਦਰ ਸਿਮਰਿਆ ਕਰਨ ਨਾਉ ਨਿਤ ਆਵੇ ਧਾਈ ਰਨੋਂ ਨਿਤ ਆਵੇ ਧਾਏ ਗੁਰੂ ਤੇਗ ਬਹਾਦਰ ਸਿਮਰਿਐ ਗੁਰੂ ਤੇਗ ਬਹਾਦਰ ਸਿਮਰਿਐ ਸੋ ਕਲ ਦੇ دیਵਾਨਾਂ ਦਾ ਅੱਗੇ ਜੋ ਕਲਨਰ ਪਿਤਾ ਧਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਾਵਨ ਇਤਿਹਾਸ ਹੈ ਉਹ ਸਰਵਣ ਕਰਾਂਗੇ ਕਿਵੇਂ ਸਤਗੁਰੂ ਅੱਗੇ ਰਣਨੀਤੀ ਤਿਆਰ ਕਰਦੇ ਐ ਕਿਵੇਂ ਸਤਗੁਰੂ ਜੀ ਜੋ ਇਹ ਕਾਸਮ ਚੁੱਕੀ ਏ ਕਿ ਐਸਾ ਖਾਲਸਾ ਐਸਾ ਮੈਂ ਸੰਸਾਰ ਚ ਪੈਦਾ ਕਰਾਂਗਾ ਜੋ ਲੱਖਾਂ ਹਜ਼ਾਰਾਂ ਦੇ ਵਿੱਚ ਸਿਆਣਿਆ ਜਾਏਗਾ ਉਹਦੀ ਕਿਵੇਂ ਤਿਆਰੀ ਹੁੰਦੀ ਕਿਵੇਂ ਸਤਿਗੁਰੂ ਖਾਲਸਾ ਸਤਾਪਦੇ ਐ ਉਹ ਕੱਲ ਦੇ ਦਿਵਾਨਾ ਦੇ ਅੰਦਰ ਆਪਾਂ ਸਰਬਣ ਕਰਾਂਗੇ ਸਤਿਗੁਰ ਨੇ ਚਾਹਿਆ ਸੁਆਹ ਦਿੱਤੇ ਸਮਾ ਦਿੱਤਾ ਜੀਵਨ ਦਿੱਤਾ ਜ਼ਰੂਰ ਵਿਚਾਰਾ ਹੋਣਗੇ ਆਪ ਸਮਾ ਸਰਬ ਪ੍ਰਭਾਨ ਸਰਬ ਪੁੱਲਾ ਮਾ ਕੋਈ ਵੀ ਰਸਨਾ ਵਾਂਝ ਰਹੇਗਾ ਜਿਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ ਨਾਮ ਵਾਹਿਗੁਰੂ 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 ਵਾਹਿਗੁਰੂ ਸਤਨਾਮ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ